ਮੈਂ Harpal Singh, A D C P special cum A D C P two Amritsar city, ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਹੁਤ ਜਿਹੜੀ ਵਾਇਰਲ ਹੋ ਰਹੀ ਆ ਕਿ ਸਰਦਾਰ ਮੁੰਡਿਆਂ ਦੇ ਨਾਲ ਜਿਹੜੀ ਆ ਉਹਨਾਂ ਦੀ ਝਗੜਾ ਕੀਤਾ ਗਿਆ ਜਿਹੜੇ ਪ੍ਰਵਾਸੀ ਉਹਨਾਂ ਵੱਲੋਂ, ਜੋ ਇਹ ਜਿਹੜੀ ਆ ਬਿਲਕੁਲ ਗਲਤ ਗੱਲ ਆ। ਲੜਕੇ ਦੋਨੋਂ ਜਿਹੜੇ ਮੇਰੇ ਨਾਲ ਖੜੇ ਨੇ, ਮੈਂ ਧਿਆਨ 'ਚ ਲਿਆਉਣਾ ਕਿ ਇਹਨਾਂ ਦਾ ਗੁਆਂਢੀ ਹੀ ਮੁੰਡਾ ਬਿੱਟੂ ਤੇ ਹਰਮੇਸ਼ ਤੇ ਇੱਕ ਮਿਲਖਾ, ਇਹ ਚਾਰ ਜਣੇ ਸੀ ਜਿਨ੍ਹਾਂ ਨੇ ਕੱਲ ਰਾਤੀ ਨੌਂ ਵਜੇ ਇਹਨਾਂ ਦੇ ਨਾਲ ਝਗੜਾ ਕੀਤਾ ਸੀ। ਝਗੜੇ ਦੀ ਜਿਹੜੀ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਬਿੱਟੂ, ਇਹਦੇ ਉੱਤੇ ਸੱਤ ਮੁਕੱਦਮੇ ਦਰਜ ਨੇ ਪਹਿਲਾਂ ਵੀ। ਇਹ ਜਿਹੜਾ ਵਾ ਇਹਦੇ ਇੱਕ ਪਹਿਲਾਂ ਚੋਰੀ ਕੀਤੀ ਸੀ, ਜਿਹੜੀ ਚੋਰੀ ਦੇ ਵਿੱਚ ਉਸਨੇ ਉਸ ਚੋਰੀ ਦੇ ਫੋਨ ਦੇ ਉੱਤੋਂ ਜਿਹੜੀ ਗੂਗਲ ਪੇਮੈਂਟ ਆ ਉਹ ਇਹਦੇ ਵੱਡੇ ਭਰਾ ਦੇ, ਜਿਹੜੇ ਹਰਮੇਸ਼ ਦੇ ਵੱਡੇ ਭਰਾ ਦੇ ਜਿਹੜਾ ਇਹਦੇ ਫੋਨ ਦੇ ਉੱਤੇ ਦੇ ਉੱਤੇ ਲੜਕੇ ਦੇ ਪੇਮੈਂਟ ਕੀਤੀ ਸੀ, ਜਿਹਦੇ ਰਾਹੀਂ ਉਹ ਜਿਹੜਾ ਦੋਸ਼ੀ ਟਰੇਸ ਹੋ ਗਿਆ ਔਰ ਇਹਨੇ ਦੱਸਿਆ ਕਿ ਇਹ ਜਿਹੜੀ ਆ ਮੇਰੇ ਫੋਨ ਦੇ ਵਿੱਚ ਪੇਮੈਂਟ ਜਿਹੜੀ ਆ ਬਿੱਟੂ ਨੇ ਕੀਤੀ ਸੀ, ਜਿਹਦੇ ਉੱਤੇ ਬਿੱਟੂ ਜਿਹੜਾ ਗ੍ਰਿਫਤਾਰ ਹੋ ਕੇ ਜਿਹੜਾ ਉਹਨੂੰ ਜੇਲ੍ਹ ਜਾਣਾ ਪਿਆ। ਉਸ ਸਮੇਂ ਹੀ ਬਿੱਟੂ ਨੇ ਇਹਨਾਂ ਨੂੰ ਧਮਕੀ ਦਿੱਤੀ ਸੀ ਕਿ ਜਦੋਂ ਮੈਂ ਬਾਹਰ ਆਇਆ ਤੇ ਤੁਹਾਡੇ ਨਾਲ, ਤੁਸੀਂ ਮੈਨੂੰ ਅਰੈਸਟ ਕਰਾਇਆ ਵਾ, ਮੈਂ ਤੁਹਾਡੇ ਦੇ ਖਿਲਾਫ ਜਿਹੜਾ ਝਗੜਾ ਕਰੂੰਗਾ। ਜੋ ਉਹਦੇ ਤਹਿਤ ਹੀ ਉਸਨੇ ਜਿਹੜਾ ਬਾਹਰ ਆਣ ਕੇ ਆਪਣੇ ਸਾਥੀ ਚਾਰ ਜਣੇ ਨਾਲ ਲੈ ਕੇ ਜਿਹੜੇ ਭੁਪਿੰਦਰ ਜਿਹੜਾ ਉਹਦੇ ਵੱਡਾ ਛੋਟਾ ਭਰਾ ਜਿਹੜਾ ਭਵਨੇਸ਼ ਆ, ਉਹਦੇ ਨਾਲ ਜਿਹੜਾ ਝਗੜਾ ਕੀਤਾ। ਉਹਦੇ ਝਗੜੇ ਦੇ ਵਿੱਚ ਉਹਦੀ ਜਿਹੜੀ ਆ ਪਗੜੀ ਵੀ ਉਤਰ ਗਈ, ਉਹਦੇ ਉਹਦੇ ਸੱਟਾਂ ਵੀ ਲੱਗੀਆਂ। ਜੋ ਮੌਕੇ ਦੇ ਉੱਤੇ ਸਾਡੇ ਐਸਐਚਓ ਸਾਹਿਬ ਜਿਹੜੇ ਆ ਉਹ ਪਹੁੰਚ ਗਏ, ਜਿਨ੍ਹਾਂ ਨੇ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਜਿਹੜਾ ਵਾ ਇਹਨਾਂ ਦੇ ਜਿਹੜਾ ਐਮਐਲਆਰ ਮੈਡੀਕਲ ਕਰਵਾਇਆ ਅਤੇ ਇਹਨਾਂ ਦਾ ਬਿਆਨ ਲਿਖ ਕੇ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਮੁਕੱਦਮਾ ਦਰਜ ਕੀਤਾ ਅਤੇ ਦੋਸ਼ੀਆਂ ਦੇ ਭਾਲ ਵਾਸਤੇ ਵੱਖ-ਵੱਖ ਟੀਮਾਂ ਲਾਤੀਆਂ ਗਈਆਂ। ਕੋਈ ਵੀ ਇਹੋ ਜਿਹੜੀ ਆ ਪ੍ਰਵਾਸੀਆਂ ਵਾਲੀ ਕੋਈ ਗੱਲ ਨਹੀਂ ਗੀ। ਇਹ ਬਿੱਟੂ ਅਤੇ ਜਿਹੜੇ ਭਵਨੇਸ਼ ਤੇ ਭੁਪਿੰਦਰ ਲੜਕਾ, ਇਹ ਆਪਸ ਚ ਮਹੱਲੇਦਾਰ ਨੇ ਤੇ ਇਸ ਰੰਜਿਸ਼ ਦੇ ਤਹਿਤ ਹੀ ਇਹਨਾਂ ਦਾ ਝਗੜਾ ਹੋਇਆ ਸੀ, ਜਿਸ ਝਗੜੇ ਦੇ ਵਿੱਚ ਇਹਨਾਂ ਦੇ ਸੱਟਾਂ ਲੱਗੀਆਂ ਸੀ। ਜਿਨ੍ਹਾਂ ਦੋਸ਼ੀਆਂ ਨੇ ਬਦਮਾਸ਼ੀ ਕੀਤੀ ਆ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਆ ਕੀਤੀ ਜਾ ਰਹੀ ਹੈ। ਧੰਨਵਾਦ।
ਬਿੱਟੂ ਨਾਮ ਦਾ ਮੁੰਡਾ, ਜਿਹਨੇ ਕਿ ਅੱਜ ਤੋਂ ਚਾਰ ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਇੱਕ ਫੋਨ ਤੋਂ ਗੂਗਲ ਪੇ ਕੀਤੇ ਸੀ ਪੇਮੈਂਟ, ਉਹ ਵੀ ਕਿਸੇ ਹੋਰ ਦੇ ਅਕਾਊਂਟ 'ਚੋਂ ਪੇਮੈਂਟ ਟ੍ਰਾਂਸਫਰ ਕੀਤੀ ਮੈਨੂੰ ਤਿੰਨ ਸੌ ਰੁਪਏ। ਅਹ ਕਹਿੰਦ ਉਹਨੇ ਮੇਰੇ ਕੋਲ ਕੈਸ਼ ਲਏ ਸੀਗੇ, ਮੈਨੂੰ ਚਾਹੀਦੇ ਆ ਗੂਗਲ ਪੇ, ਮੈਂ ਜਿਹਨੂੰ ਇਹਨੇ ਦੇਣੇ ਸੀ ਉਹ ਲੈਂਦਾ ਨਹੀਂ ਪਿਆ ਸੀ। ਇਹਨੇ ਮੇਰੇ ਕੋਲ ਤਿੰਨ ਸੌ ਕੈਸ਼ ਲੈ ਲਏ। ਉਸ ਚੱਕਰ ਦੇ ਵਿੱਚ ਮੈਨੂੰ ਬੀ ਡਿਵੀਜ਼ਨ ਪੁਲਿਸ ਸਟੇਸ਼ਨ 'ਚੋਂ ਫੋਨ ਆਇਆ ਕਿ ਤੁਹਾਡੇ ਅਕਾਊਂਟ 'ਚ ਇੰਨੇ ਪੈਸੇ ਇੰਨੀ ਤਰੀਕ ਨੂੰ ਟ੍ਰਾਂਸਫਰ ਹੋਏ ਆ। ਉਹਨਾਂ ਨੇ ਮੈਨੂੰ ਉੱਥੇ ਬੁਲਾਇਆ, ਮੈਂ ਗਿਆ, ਮੈਂ ਉਹਨਾਂ ਨੂੰ ਦੱਸਿਆ ਕਿ ਭਾਈ ਸਰ, ਇਦਾਂ ਬਿੱਟੂ ਨਾਮ ਦਾ ਮੁੰਡਾ ਜਿਹਨੇ ਮੈਨੂੰ ਗੂਗਲ ਪੇਮੈਂਟ ਕੀਤੀ ਸੀ। ਉਸ ਕੇਸ ਦੇ ਵਿੱਚ ਬਿੱਟੂ ਨੂੰ ਜੇਲ੍ਹ ਹੋ ਗਈ ਤੇ ਬਿੱਟੂ ਜੇਲ੍ਹ ਜਾਣ ਤੋਂ ਪਹਿਲਾਂ ਮੈਨੂੰ ਪਹਿਲਾਂ ਹੀ ਧਮਕੀ ਦਿੰਦਾ ਸੀ ਕਿ ਤੂੰ ਹੁਣ ਥੋੜਾ ਬਚ ਕੇ ਰਹੀਂ, ਤੇਰਾ ਭਰਾ ਵੀ ਡੇ- ਰਾਤ ਸਵੇਰ ਆਂਦਾ ਜਾਂਦਾ ਵਾ ਤੇ ਹੁਣ ਮੈਂ ਤੁਹਾਨੂੰ ਦੇਖਾਂਗਾ। ਉਸ ਚੱਕਰ ਦੇ ਵਿੱਚ ਕੱਲ ਰਾਤ ਰਾਤੀ ਸਾਢੇ ਨੌ ਵਜੇ ਬਿੱਟੂ ਤੇ ਨਾਲ ਉਹਦੇ ਸੋਲਾਂ ਪੰਦਰਾਂ ਸੋਲਾਂ ਮੁੰਡੇ ਹੋਰ ਆਏ, ਇੱਕ ਰਮੇਸ਼, ਬਿੱਟੂ, ਇੱਕ ਮਿਲਖਾ। ਇਹ ਤਿੰਨ ਬੰਦਿਆਂ ਨੂੰ ਮੈਂ ਜਾਣਦਾ, ਵੇਖਿਆ ਵੀ ਬਹੁਤ ਵਾਰ, ਤੇ ਚੋਰੀ ਚਾਰੀ ਕਰਦੇ ਮੁੰਡੇ। ਇਹਨਾਂ ਨੇ ਆ ਕੇ, ਇਹ ਮੁੰਡੇ ਆ ਕੇ ਮੇਰੇ ਛੋਟੇ ਭਰਾ ਦੇ ਗਲ ਪਏ। ਇਹਨੂੰ ਛੋਟੇ ਭਰਾ ਨੂੰ ਛਡਾਣ ਗਿਆ, ਉਹ ਮੇਰੇ ਵੀ ਤਲਵਾਰਾਂ, ਮਤਲਬ ਹਥਿਆਰਾਂ ਨਾਲ ਹਮਲਾ ਕੀਤਾ। ਮੌਕੇ ਤੇ ਐਸਐਚਓ ਸਾਹਿਬ ਪਹੁੰਚ ਕੇ ਤੇ ਮੌ- ਉਹਦੀ ਮ- ਕੇਸ ਦੀ ਜਾਂਚ ਪੜਤਾਲ ਕਰ ਰਹੇ।